ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਲਗਾਏ ਜਾਂਦੇ ਗੁਰਮਤਿ ਚੇਤਨਾ ਕੈਂਪ ਦੇ ਵਿੱਚ ਦਾਸ ਜਸਕਰਨ ਸਿੰਘ ਨੂੰ ਇਸ ਵਾਰ ਫੇਰ ਤੋਂ ਬੱਚਿਆਂ ਨੂੰ Gatka ਸਿਖਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੱਜ ਅਸੀਂ ਬੱਚਿਆਂ ਨੂੰ ਗੱਤਕੇ ਦਾ ਪਹਿਲਾ ਪੜਾਅ, ਜਿਸ ਨੂੰ ਚਾਰ ਪੈਰ ਵੀ ਆਖਿਆ ਜਾਂਦਾ ਹੈ, ਉਹ ਸਿਖਾ ਰਹੇ ਹਾਂ। ਇਹ ਕੈਂਪ ਇੱਕ ਜੂਨ ਤੋਂ ਸ਼ੁਰੂ ਹੋ ਕੇ ਪੰਜ ਜੂਨ ਨੂੰ ਸਮਾਪਤ ਹੋਇਆ ਹੈ। ਚਾਰ ਪੈਰਾਂ ਤੋਂ ਬਾਅਦ ਕੋਚ ਜਸਕਰਨ ਸਿੰਘ ਅਤੇ ਸਾਥੀ ਜਸ਼ਨਪ੍ਰੀਤ ਸਿੰਘ ਨੇ ਫਰੀ ਸੋਟੀ ਦੀ ਗੇਮ ਲਾ ਕੇ ਦਿਖਾਈ। ਇਸ ਵਿੱਚ ਫਰੀ ਸੋਟੀ ਦੇ ਵਾਰ ਪ੍ਰਦਰਸ਼ਿਤ ਕੀਤੇ। ਫਰੀ ਸੋਟੀ ਨਾਲ ਵਾਰ ਕਰਨਾ। ਕਹਿੰਦੇ ਬੜਾ ਔਖਾ ਹੈ ਹੀਰੇ ਵਿੱਚ ਛੇਕ ਪਾਉਣਾ, ਪਰ ਜੋਰੀ ਫੇਰ ਵੀ ਜੁਗਤ ਨਾਲ ਪਾ ਜਾਵੇ। ਲਹਿੰਦੀ ਦੁਨੀਆ ਤੱਕ ਰਹਿੰਦਾ ਹੈ ਨਾਂ ਉਸ ਦਾ, ਜਿੰਦ ਕੌਮ ਦੇ ਲੇਖੇ ਜੋ ਲਾ ਜਾਵੇ। ਭਗਤ ਸੂਰਮਾ ਦਾਨ ਕਰਨ ਵਾਲਾ, ਆਪਣੀ ਕੁੱਲ ਦਾ ਨਾਂ ਰੁਸ਼ਨਾ ਜਾਵੇ। ਕੁੱਲ ਦੁਨੀਆ ਉਸ ਦੇ ਚਰਨ ਚੁੰਮੇ, ਉਹ ਭਿੰਡਰਾਂ ਵਾਲਾ ਜੇ ਮੁੜ ਕੇ ਆ ਜਾਵੇ। ਫਰੀ ਸੋਟੀ ਦੀ ਇਸ ਗੇਮ ਤੋਂ ਬਾਅਦ ਸਿੰਗਲ ਕਿਰਪਾਨ ਦੀ ਫਾਈਟ ਹਰਮਨ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਅਤੇ ਮਨਜੀਤ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਕੈਂਪ ਦੇ ਵਿਦਿਆਰਥੀਆਂ ਨੇ ਪ੍ਰਦਰਸ਼ਿਤ ਕੀਤੀ। ਇਸ ਦੇ ਵਿੱਚ ਸਿੰਗਲ ਕਿਰਪਾਨ ਦੇ ਵਾਰ ਉਹਨਾਂ ਨੇ ਕਰਕੇ ਦਿਖਾਏ। ਸਿੰਗਲ ਕਿਰਪਾਨ ਫਾਈਟ ਤੋਂ ਬਾਅਦ ਜਸ਼ਨਪ੍ਰੀਤ ਸਿੰਘ ਪਿੰਡ ਚਹਿੜ ਮਜਾਰਾ ਨੇ ਕਿਰਪਾਨ ਫਰਾਈ ਕਰਕੇ ਦਿਖਾਈ। ਇਸ ਦੇ ਵਿੱਚ ਉਹਨਾਂ ਨੇ ਕਿਰਪਾਨ ਦੇ ਵਾਰ ਕਰਕੇ ਦਿਖਾਏ ਨੇ ਕਿ ਕਿਵੇਂ ਜੰਗਾਂ ਦੇ ਮੈਦਾਨਾਂ ਦੇ ਵਿੱਚ ਜਦੋਂ ਦੁਸ਼ਮਣ ਘੇਰਾ ਪਾਉਂਦਾ ਸੀ ਤੇ ਉਹ ਘੇਰਾ ਤੋੜ ਕੇ ਕਿਰਪਾਨ ਦੇ ਨਾਲ ਜਿਹੜਾ ਸਿੰਘ ਸੀ ਉਹ ਘੇਰੇ ਨੂੰ ਤੋੜ ਕੇ ਉਸ ਘੇਰੇ ਤੋਂ ਬਾਹਰ ਨਿਕਲਦਾ ਸੀ। ਜਸ਼ਨਪ੍ਰੀਤ ਸਿੰਘ ਤੋਂ ਬਾਅਦ ਪਰਮਿੰਦਰ ਸਿੰਘ ਪਿੰਡ ਮਝੇੜ੍ਹ ਨੇ ਕਿਰਪਾਨ ਫਰਾਈ ਕਰਕੇ ਦਿਖਾਈ। ਇਸ ਵਿੱਚ ਇਸ ਵਿਦਿਆਰਥੀ ਨੇ ਕਿਰਪਾਨ ਦੇ ਵਾਰ ਪ੍ਰਦਰਸ਼ਿਤ ਕੀਤੇ। ਕਿਰਪਾਨ ਫਰਾਈ ਤੋਂ ਬਾਅਦ ਕੋਚ ਜਸਕਰਨ ਸਿੰਘ ਅਤੇ ਸਾਥੀ ਜਸ਼ਨਪ੍ਰੀਤ ਸਿੰਘ ਨੇ ਚੱਕਰ ਦਾ ਪ੍ਰਦਰਸ਼ਨ ਕੀਤਾ। ਇਹਨਾਂ ਚੱਕਰਾਂ ਦੀ ਵਰਤੋਂ ਨਾਲ ਗੁੱਟ ਅਤੇ ਸਰੀਰ ਦੇ ਹੋਰ ਕਈ ਅੰਗਾਂ ਦੀ ਮਿਹਨਤ ਹੁੰਦੀ ਹੈ। ਇਹਨਾਂ ਚੱਕਰਾਂ ਦੀ ਵਰਤੋਂ ਜ਼ਿਆਦਾਤਰ ਗੁੱਟ ਦੀ ਮਜ਼ਬੂਤੀ ਅਤੇ ਗੁੱਟ ਦੀ ਮਿਹਨਤ ਲਈ ਕੀਤੀ ਜਾਂਦੀ ਹੈ। ਚੱਕਰ ਪ੍ਰਦਰਸ਼ਨ ਤੋਂ ਬਾਅਦ ਮਨਜੀਤ ਸਿੰਘ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਕੈਂਪ ਦੇ ਵਿਦਿਆਰਥੀ ਨੇ ਗੋਲਾ ਫਰਾਈ ਕਰਕੇ ਦਿਖਾਇਆ। ਇਸ ਦੇ ਵਿੱਚ ਇਸ ਵਿਦਿਆਰਥੀ ਨੇ ਗੋਲੇ ਦੇ ਵਾਰ ਕੀਤੇ ਨੇ, ਜਿਹਦੇ ਨਾਲ ਕਿ ਜੰਗਾਂ ਦੇ ਵਿੱਚ ਘੇਰੇ ਤੋੜੇ ਜਾਂਦੇ ਸੀ। ਇਹ ਗੋਲੇ ਕਈ ਵਾਰੀ ਅੱਗ ਦੇ ਵੀ ਹੁੰਦੇ ਸੀ, ਜਿਹਦੇ ਨਾਲ ਵੈਰੀ ਨੂੰ ਡਰਾਇਆ ਜਾਂਦਾ ਸੀ। ਅਖੀਰ ਦੇ ਵਿੱਚ ਫਤਿਹਨਾਮਾ ਕਰਕੇ ਅਤੇ ਅਰਦਾਸ ਕਰਕੇ ਅੱਜ ਦੇ ਕੈਂਪ ਦੀ ਸਮਾਪਤੀ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ Itihaas ਪੰਜਾਬ ਨੂੰ ਸਬਸਕ੍ਰਾਈਬ ਕਰੋ ਜੀ।